ਜਾਂਦੇ ਨੇ, ਕਿਉਂ ਨਹੀਂ ਰੁਕ ਰਹੇ ਤੁਸੀਂ? ਇਹੀ ਕੁਐਸਚਨ ਸੀਗਾ ਨਾ ਬਾਈ ਤੁਹਾਡਾ, ਹੈ ਨਾ? ਉਹਦਾ ਪਹਿਲਾ ਰੀਜ਼ਨ ਹੈ ਇਕੋਨਮੀ। ਆਪਣੀ ਇਕੋਨਮੀ ਬਹੁਤ ਵੀਕ ਆ, ਠੀਕ ਹੈ ਜੀ। ਨੰਬਰ 2 ਤੇ ਉੱਥੇ ਦਾ ਵਾਤਾਵਰਨ, ਨੰਬਰ 3 ਤੇ ਉੱਥੇ ਦੀ ਖੁਰਾਕ। ਤੇ ਜਿਹੜਾ ਉੱਥੇ ਤੁਹਾਨੂੰ ਖੁਰਾਕ ਮਿਲਦੀ ਆ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਆਪਣੇ ਹਸਪੀਟਲਾਂ ਦੀ, ਵੀ ਜਿੱਦਣ ਆਪਣੇ ਹਸਪੀਟਲ ਬੰਦ ਹੋ ਗਿਆ, ਉਦਣ ਆਪਣਾ ਦੇਸ਼ ਤਰੱਕੀ ਕਰੂ। ਹਸਪੀਟਲ ਕਦੋਂ ਬੰਦ ਹੋਊ? ਜਦੋਂ ਸਾਡੀ ਖੁਰਾਕ ਸਹੀ ਹੋਊਗੀ, ਠੀਕ ਹੈ ਜੀ। ਤੇ ਜਦੋਂ ਉੱਥੇ ਦੇ ਹਸਪੀਟਲਾਂ ਦੇ ਵਿੱਚ, ਭਾਜੀ ਤੁਸੀਂ ਉੱਥੇ ਰਹਿੰਦੇ ਹੋ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਉੱਥੇ ਦੇ ਹਸਪੀਟਲ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਕੇਸ ਐਕਸੀਡੈਂਟ ਦੇ ਹੁੰਦੇ ਜਾਂ ਹੁੰਦੇ ਨੇ ਪ੍ਰੈਗਨੈਂਟ ਲੇਡੀਆਂ ਦੇ ਜਾਂ ਓਲਡ ਏਜ ਦੇ ਹੁੰਦੇ ਨੇ?
ਉੱਥੇ ਮੋਸਟਲੀ ਭਾਜੀ ਓਲਡ ਏਜ ਦੇ ਆਉਂਦੇ ਆ ਜੀ।
ਆਪਣੇ ਹਸਪੀਟਲ 'ਚ ਕੀ ਪ੍ਰੋਬਲਮਾਂ ਨੇ? ਕਿਸੇ ਨੂੰ ਕਿਡਨੀ ਦਾ, ਕਿਸੇ ਨੂੰ ਲੀਵਰ ਦਾ, ਕਿਸੇ ਨੂੰ ਡਾਈਜੈਸਟ ਸਿਸਟਮ, ਮਤਲਬ ਕਿੰਨੀਆਂ ਹੀ ਪ੍ਰੋਬਲਮਾਂ ਨੇ ਆਪਣੇ। ਕਿੱਥੋਂ ਸ਼ੁਰੂ ਹੁੰਦੀਆਂ ਨੇ? ਇਹ ਸ਼ੁਰੂ ਹੁੰਦੀਆਂ ਨੇ ਸਾਡੇ ਖਾਣ ਪੀਣ ਤੋਂ, ਕਿਉਂਕਿ ਸਾਡੇ ਜਿਹੜਾ ਅੰਦਰ ਰਿਫਾਈਂਡ ਜਾਂਦਾ, ਉਹ ਜੰਮਦਾ ਨਹੀਂ ਹੈਗਾ। ਇੰਨਾ ਗੰਦਾ ਰਿਫਾਈਂਡ ਅਸੀਂ ਸਾਡੇ ਮਾਰਕੀਟ 'ਚ ਵਿਕ ਰਿਹਾ, ਉਹ ਅਸੀਂ ਰੋਜ਼ ਖਾਈ ਜਾਂਦੇ ਹਾਂ, ਕਿਉਂਕਿ ਸਾਡੇ ਬਜ਼ੁਰਗ ਖਾਂਦੇ ਆਉਂਦੇ ਸੀ ਜੀ, ਅਸੀਂ ਵੀ ਖਾਈ ਜਾਂਦੇ ਹਾਂ। ਮਤਲਬ ਚੀਜ਼ਾਂ ਨਿੱਕੀਆਂ ਨਿੱਕੀਆਂ ਸਹੀ ਕਰਨ ਵਾਲੀਆਂ ਨੇ। ਉਸ ਤੋਂ ਬਾਅਦ ਜਦੋਂ ਆਪਣਾ ਖਾਣਾ ਪੀਣਾ ਸਹੀ ਹੋ ਗਿਆ, ਤਾਂ ਇੱਥੇ ਦੇ ਜਿਹੜੇ ਹੁਣ ਆਪਣੀ ਜਨਰੇਸ਼ਨ, ਕੱਦ ਵੀ ਛੋਟੇ ਰਹਿਣ ਲੱਗ ਗਏ, ਹਨਾ, ਬਿਮਾਰ ਵੀ, ਉਮਰਾਂ ਵੀ ਘਟਦੀਆਂ ਨੇ। ਉਹੀ ਰੀਜ਼ਨ ਨੇ ਸਾਰੇ ਸਾਡੀ ਖਾਣ ਪੀਣ ਦੇ। ਤੇ ਦੂਜੀ ਇਕੋਨਮੀ, ਇਕੋਨਮੀ ਸਾਡੀ ਬਹੁਤ ਵੀਕ ਆ ਉਹਦੇ ਨਾਲੋਂ। ਇਕੋਨਮੀ ਕਦੋਂ ਸਹੀ ਹੋਊ? ਜਦੋਂ ਸਾਡਾ ਦੇਸ਼ ਦਾ ਸਿਸਟਮ ਸਹੀ ਹੋਊਗਾ, ਟੈਕਸ ਟੁਕਸ ਭਰੇ ਜਾਣਗੇ ਜਾਂ ਚੀਜ਼ਾਂ ਜਿਹੜੀਆਂ ਇਕੋਨਮੀ ਪਤਾ ਹੁੰਦੀਆਂ ਨੇ ਸਰਕਾਰਾਂ ਨੂੰ, ਹਨਾ। ਤੇ ਉਸ ਤੋਂ ਬਾਅਦ ਸਿਸਟਮ ਉਦੋਂ ਸਹੀ ਹੋਣਾ ਜਦੋਂ ਸਾਡੇ ਕਹਿ ਲਓ ਵੀ ਦੇਸ਼ ਦੇ ਵਿੱਚ ਸਰਕਾਰ ਨੇ ਇਹ ਚੀਜ਼ ਰੱਖੀ ਵੀ ਹਾਂ ਯਾਰ, ਇੱਥੇ ਦੇ ਖਾਣ ਪੀਣ ਤੇ ਵੀ ਧਿਆਨ ਰੱਖਿਆ ਜਾਊਗਾ। ਜਦੋਂ ਖਾਣ ਪੀਣ ਤੇ ਜਵਾਕਾਂ ਦਾ ਦਿਲ ਵੀ ਲੱਗੂਗਾ, ਹਰ ਇੱਕ ਚੀਜ਼ ਸਹੀ ਹੋਣੀ ਸ਼ੁਰੂ ਹੋਊਗੀ ਇੱਕ ਇੱਕ ਕਰਕੇ। ਸੋ ਨਿੱਕੇ ਨਿੱਕੇ ਰੀਜ਼ਨ ਨੇ। ਜਿਹੜਾ ਬੰਦਾ ਬਾਹਰਲੀ ਹਵਾ ਖਾ ਆਉਂਦਾ, ਅਗਲਾ ਕਹਿੰਦਾ ਮੁੜ ਕੇ ਮੈਂ ਫਿਰ ਬਾਹਰ ਜਾਵਾਂ, ਜਦੋਂ 4 ਮਹੀਨੇ ਇੱਥੇ ਦੇਖ ਲਿਆ। ਹੁਣ ਆਪਣੀ ਜ਼ਿੰਮੇਵਾਰੀ ਕੀ ਬਣਦੀ ਆ ਕਿ ਮੈਂ ਖਾਧਾ ਪੀਤਾ, ਆਪਾਂ ਛਿਲਕੇ ਬਾਹਰ ਸੁੱਟ ਦਿੰਦੇ ਆ, ਸਫਾਈ ਨਹੀਂ ਕਰਦੇ, ਉਹ ਕਿੱਥੇ ਜਾਂਦੀ ਆ? ਉਹ ਮੁੜ ਕੇ ਸਾਡੇ ਮੂੰਹਾਂ 'ਚ ਹੀ ਆਉਂਦੀ ਆ। ਹੁਣ ਪਲਾਸਟਿਕ ਤੇ ਸਰਕਾਰ ਨੇ ਰੋਕ ਲਾਈ ਸੀਗੀ, ਕਿਤੇ ਬੰਦ ਹੋ ਗਿਆ ਪਲਾਸਟਿਕ? ਨਹੀਂ ਹੋਇਆ। ਹੁਣ ਪਰਾਲੀ ਨੂੰ ਰੋਕ ਲਾਈ ਸੀਗੀ, ਸਾਡੇ ਪਿੰਡ ਅਸੀਂ ਅੱਗ ਨਹੀਂ ਲਾਈ ਕਿਸੇ ਨੇ ਪਰਾਲੀ ਨੂੰ, ਪਰ ਧੂੰਆਂ ਦੇਖੋ ਕਿੰਨਾ ਸੀਗਾ। ਹੁਣ ਇਹੀ ਦਿਨ ਹੁੰਦੇ ਨੇ ਜਿਹੜੇ ਸਰਕਾਰ, ਮੇਰੇ ਹਿਸਾਬ ਨਾਲ ਗੋਲਡਨ ਡੇ ਹੁੰਦੇ ਨੇ ਆਪਣੇ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਦਸੰਬਰ 'ਚ ਫਿਰ ਠੰਡ ਆ ਜਾਂਦੀ ਆ, ਜਨਵਰੀ ਠੰਡ ਹੁੰਦੀ, ਫਰਵਰੀ, ਮਾਰਚ ਇਹ ਵਧੀਆ ਹੁੰਦੇ ਆ। ਤੇ ਇਹਨਾਂ ਦਿਨਾਂ 'ਚ ਅਸੀਂ ਅੱਗ ਲਾਉਂਦੇ, ਇੰਨਾ ਧੂੰਆਂ ਹੋ ਜਾਂਦਾ ਕਿ ਸਾਨੂੰ ਸਾਹ ਲੈਣਾ ਔਖਾ ਹੋ ਜਾਂਦਾ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਜਦੋਂ ਉਹ ਸਹੀ ਹੋ ਗਈਆਂ, ਤੁਹਾਡਾ ਦਿਲ ਲੱਗਣ ਵੀ ਲੱਗ ਜਾਣਾ, ਦਿਨ ਵੀ ਸੋਹਣੇ ਹੋਣ ਲੱਗ ਜਾਣੇ ਆ, ਸਫਾਈ ਵੀ ਰਹਿਣ ਲੱਗ ਜਾਣੀ ਆ, ਹਸਪੀਟਲ ਵੀ ਬੰਦ ਹੋਣ ਲੱਗ ਜਾਣਗੇ, ਫਿਰ ਪੰਜਾਬ ਸੋਹਣਾ ਹੋ ਜੂ। ਫਿਰ ਮੇਰੇ ਹਿਸਾਬ ਨਾਲ ਕਿਸੇ ਦਾ ਜਾਣ ਨੂੰ ਦਿਲ ਨਹੀਂ ਕਰੂਗਾ ਪੰਜਾਬ ਦੇ ਵਿੱਚੋਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।